ਆ ਜਾ ਪੁੱਤ। ਲੈ, ਬੌਲੀ ਨੇ ਗੇਟ ਹੀ ਖੁੱਲਾ ਛੱਡ ਰੱਖਿਆ। ਮੈਨੂੰ ਲੱਗਦਾ ਨਾ ਅੰਦਰ ਪੈ ਗਈ ਹੋਣੀ ਆ ਜਾ ਕੇ। ਤੂੰ ਬੈਠ ਪੁੱਤ, ਮੈਂ ਲਿਆਉਣੀ ਆ ਨਾ ਚਾਹ ਬਣਾਉਣੀ ਆ ਘੁੱਟ ਕੇ, ਹੈਂ।
ਨਾ ਮਾਤਾ, ਚਾਹ ਨੂੰ ਤਾਂ ਰਹਿਣ, ਤੁਸੀਂ ਰੀਤ ਨੂੰ ਲਿਆਓ ਅੰਦਰ।
ਹਾਂ। ਰੀਤ, ਪੁੱਤ, ਰੀਤ ਘਰੇ ਤਾਂ ਹੈ ਨਹੀਂ। ਮੈਨੂੰ ਐਂ ਲੱਗਦਾ ਗਵਾਂਢੀਆਂ ਦੇ ਨਾ ਬਾਗੀ ਹੋਵੇ। ਤੂੰ ਇੱਥੇ ਬੈਠ, ਮੈਂ ਦੇਖ ਕੇ ਆਉਣੀ ਆ ਜਾ ਕੇ।
ਚੱਲ ਦੇਖਿਓ ਮਾਤਾ। ਕੀ ਹੋ ਗਿਆ ਮਾਤਾ? ਰੀਤ ਕਿੱਥੇ ਆ ਮਾਤਾ?
ਪਤਾ ਨਹੀਂ ਪੁੱਤ, ਗਵਾਂਢਣਾ ਤਾਂ ਕਹਿੰਦੀਆਂ ਇੱਧਰ ਨੂੰ ਭੱਜੀ ਜਾਂਦੀ ਸੀ। ਮੈਨੂੰ ਤਾਂ ਹੁਣ ਬਲਾਈ ਡਰ ਲੱਗੀ ਜਾਂਦਾ ਨਾ, ਹੁਣ ਇੱਧਰ ਕਿੱਧਰ ਵਗ ਗਈ ਉਹ ਚੰਦਰੀ।
ਮਾਤਾ, ਸਾਰੀ ਗਲਤੀ ਮੇਰੀ ਆ। ਜੇ ਮੈਂ ਨਾ ਉਹਨੂੰ ਨਾ ਘਰੋਂ ਬਾਹਰ ਕੱਢਦਾ ਨਾ, ਅੱਜ ਆਹ ਦਿਨ ਨਾ ਦੇਖਣਾ ਪੈਂਦਾ।
ਵੇ ਚੱਲ ਪੁੱਤ, ਜਿਹੜੀ ਹੋ ਗਈ ਉਹਨੂੰ ਛੱਡ ਦੋ, ਆਪਾਂ ਜਾ ਕੇ ਭਾਲ ਲਈਏ, ਊਂ ਨਾ ਕੋਈ ਖੂਹ ਖਾਤਾ ਗੰਦਾ ਕਰ ਦੇ।
ਚੱਲ ਮਾਤਾ, ਫਿਰ ਚੱਲੀਏ।
ਆ ਜਾਓ, ਲੰਘਿਓ, ਬੈਠੋ ਤੁਸੀਂ ਇੱਥੇ। ਉਹ ਬਹਿ ਜਾਓ, ਬਹਿ ਜਾਓ, ਤੁਸੀਂ ਡਰੋ ਨਾ, ਬੈਠ ਜਾਓ।
ਤੇ ਤੁਹਾਡੇ ਨਾਲ ਕੋਈ ਹੋਰ ਨਹੀਂ ਰਹਿੰਦਾ ਹੈਗਾ?
ਉਹ ਰਹਿੰਦੇ ਨੇ ਜੀ, ਮੇਰੀ ਸਿਸਟਰ ਰਹਿੰਦੇ ਆ ਮੇਰੇ ਨਾਲ। ਮਾਂ ਬਾਪ ਤਾਂ ਸਾਡੇ ਹੈ ਹੀ ਨਹੀਂਗੇ।
ਤੇ ਹੁਣ ਤੁਹਾਡੀ ਭੈਣ ਕਿੱਥੇ ਆ?
ਉਹ ਤਾਂ ਜਦੋਂ ਤੁਸੀਂ ਲਾਈਨ ਤੇ ਨਹੀਂ ਸੀ ਬੈਠੇ ਗੱਡੀ ਤੇ, ਉਦੋਂ ਮੈਂ ਆਪਣੀ ਭੈਣ ਨੂੰ ਚੜਾ ਕੇ ਆ ਰਿਹਾ ਸੀਗਾ ਟ੍ਰੇਨ ਤੇ।
ਹਾਂ।
ਉਹਦੇ ਪੇਪਰ ਦੇਣ ਜਾਣਾ ਸੀਗਾ ਮੇਰੀ ਭੂਆ ਕੋਲੇ। ਬਾਕੀ ਸਿਰੇ 2-3 ਦਿਨ ਉਹਨੇ ਲਾ ਕੇ ਆਉਣੇ ਨੇ ਉੱਥੇ।
ਅੱਛਾ।
ਤੁਹਾਨੂੰ ਠੰਡ ਲੱਗਦੀ ਤਾਂ ਤੁਸੀਂ ਆਹ ਕੰਬਲ ਲੈ ਲਓ ਉੱਪਰ।
ਨਹੀਂ ਨਹੀਂ ਨਹੀਂ, ਮੈਨੂੰ ਠੰਡ ਨਹੀਂ ਲੱਗਦੀ ਹੈਗੀ, ਮੈਂ ਠੀਕ ਹਾਂ।
ਅੱਛਾ, ਤੇ ਤੁਸੀਂ ਮੈਨੂੰ ਐਂ ਦੱਸੋ ਵੀ ਤੁਹਾਡੇ ਵਾਸਤੇ ਮੈਂ ਕੁਝ ਖਾਣ ਨੂੰ ਲੈ ਕੇ ਆਵਾਂ?
ਕੋਈ ਨਾ, ਲੈ ਆਓ।
ਚਲ ਤੁਸੀਂ ਬੈਠੋ, ਪਹਿਲਾਂ ਤਾਂ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲੈ ਕੇ ਆਉਣਾ। ਤੁਸੀਂ ਆਰਾਮ ਨਾਲ ਬੈਠ ਜਾਓ ਉੱਪਰ ਹੋ ਕੇ, ਠੀਕ ਹੈ?
ਠੀਕ ਆ ਜੀ। ਰੱਬਾ, ਮੈਂ ਕੀ ਕਰਾਂ? ਮੇਰਾ ਸਾਰਾ ਸਰੀਰ ਟੁੱਟੀ ਜਾਂਦਾ। ਘਰ ਬਾਰ ਇਹਨਾਂ ਦਾ ਤਕੜਾ ਨਾ, ਮਾੜਾ ਮੋਟਾ ਤਾਂ ਕੁਛ ਮਿਲ ਹੀ ਜਾਊਗਾ। ਇੱਕ ਵਾਰੀ ਸਮਾਨ ਤਾਂ ਮਿਲ।
ਤੁਸੀਂ ਆਹ ਕੀ ਕਰੀ ਜਾਂਦੇ ਹੋ? ਮੈਂ ਤਾਂ ਤੁਹਾਡੇ ਤੇ ਯਕੀਨ ਕਰਕੇ ਤੁਹਾਨੂੰ ਲੈ ਕੇ ਆਇਆ ਬਾਹਰੋਂ, ਤੇ ਤੁਸੀਂ ਆਹ ਮੇਰੇ ਘਰ 'ਚ ਚੋਰੀ ਕਰੀ ਜਾਂਦੇ ਹੋ। ਮੈਂ ਕਰਦਾ ਹੁਣੀ ਪੁਲਿਸ ਨੂੰ ਫੋਨ।
ਨਹੀਂ ਨਹੀਂ, ਤੁਸੀਂ ਮੇਰੀ ਇੱਕ ਮਿੰਟ ਗੱਲ ਸੁਣੋਗੇ?
ਗੱਲ ਸੁਣਨ ਸੁਣਾਉਣ ਨੂੰ ਕੀ ਅੱਗੇ ਕੀ ਰਹਿ ਗਿਆ ਹੋਣਾ?
ਨਹੀਂ, ਮੈਂ ਚੋਰੀ ਨਹੀਂ ਕਰਦੀ ਸੀ।
ਫਿਰ ਆਹ ਕੀ ਕਰੀ ਜਾਂਦੇ ਹੋ ਤੁਸੀਂ, ਅਲਮਾਰੀ ਖੋਲੀ ਖੜੇ ਹੋ?
ਮੇਰੀ ਗੱਲ ਸੁਣ ਲਓ ਇੱਕ ਵਾਰੀ। ਮੈਂ ਨਾ, ਮੇਰੀਆਂ ਸਹੇਲੀਆਂ ਨੇ ਮੈਨੂੰ ਚਿੱਟੇ ਤੇ ਲਾਤਾ ਸੀ ਤੇ ਮੈਨੂੰ ਚਿੱਟੇ ਦੀ ਤੋੜ ਲੱਗੀ ਆ। ਉਹ ਮੈਂ ਚੋਰੀ ਨਹੀਂ ਕਰਦੀ ਕਦੇ, ਜਮੀ ਨਹੀਂ, ਬਸ ਚੱਕਿਆ ਨਹੀਂ ਕੁਛ ਹੈਗਾ। ਮੈਂ ਚਿੱਟੇ ਦੀ ਤੋੜ ਕਰਕੇ ਨਾ ਮੇਰਾ ਸਰੀਰ ਟੁੱਟਦਾ ਸਾਰਾ। ਤੁਸੀਂ ਪਲੀਜ਼ ਮੈਨੂੰ ਕਿਤੋਂ ਲਿਆ ਦਿਓ ਮਾੜਾ ਮੋਟਾ।
ਉਹ ਚਿੱਟਾ? ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਤੁਹਾਨੂੰ ਮੈਂ ਚਿੱਟਾ ਲਾਉਣ ਵਾਲਾ ਲੱਗਦਾ ਗਾ?
ਨਹੀਂ, ਤੁਸੀਂ ਨਹੀਂ ਲੱਗਦੇ, ਪਰ ਮੈਂ ਬਹੁਤ ਔਖੀ ਹਾਂ। ਮੈਂ ਸੱਚੀ ਕੁਛ ਨਹੀਂ ਚੋਰੀ ਕੀਤਾ ਹੈਗਾ। ਮੈਨੂੰ ਚਿੱਟੇ ਦੀ ਤੋੜ ਲੱਗਣ ਕਰਕੇ ਨਾ ਮੇਰੇ ਘਰ ਵਾਲੇ ਨੇ ਵੀ ਮੈਨੂੰ ਘਰੋਂ ਕੱਢਤਾ, ਮੇਰੀਆਂ ਸਹੇਲੀਆਂ ਨੇ ਮੈਨੂੰ ਪੁੱਠੀ ਆਦਤ ਪਾਤੀ। ਤੁਸੀਂ ਪਲੀਜ਼ ਮੈਨੂੰ ਕਿਤੋਂ ਲਿਆ ਦਿਓ ਮਾੜਾ ਜਿਹਾ, ਮੇਰੀ ਜਾਨ ਬਚ ਜੂ। ਮੈਂ ਨਹੀਂ, ਮੈਂ ਚੰਗੇ ਘਰ ਦੀ ਨੂੰਹ ਆ ਗਈ ਵਧੀਆ, ਮੈਂ ਕਦੇ ਚੋਰੀ ਨਹੀਂ ਕੀਤੀ ਸੀ।
ਉਹ ਤਾਂ ਲੱਗੀ ਜਾਂਦਾ ਤੁਹਾਡੇ ਲੱਛਣਾਂ ਤੋਂ ਪਤਾ, ਜਿਹੜੇ ਹਿਸਾਬ ਨਾਲ ਤੁਸੀਂ ਆ ਕੇ ਹਾਂ ਮੇਰੀ ਬਿਨਾਂ ਪਰਮਿਸ਼ਨ ਤੋਂ ਅਲਮਾਰੀ ਖੋਲੀ ਖੜੇ ਸੀ।
ਮੈਂ ਕੀ ਕਰਾਂ, ਮੇਰੀ ਲੱਤਾਂ ਬਾਹਾਂ ਦੀ ਜਾਨ ਨਿਕਲਦੀ ਆ। ਜੇ ਤੁਸੀਂ ਪੁਲਿਸ ਨੂੰ ਬੁਲਾਉਣਾ ਤਾਂ ਬੁਲਾ ਲਓ, ਕੀ ਪਤਾ ਉੱਥੇ ਜਾ ਕੇ ਹੀ ਮੇਰੀ ਜਾਨ ਛੁੱਟ ਜਾਵੇ। ਮੈਂ ਸੱਚੀ ਬਹੁਤ ਔਖੀ ਆ, ਮੈਨੂੰ ਤੋੜ ਲੱਗਦੀ ਆ।
ਤੁਸੀਂ ਬੈਠੋ ਇੱਕ ਮਿੰਟ। ਤੁਸੀਂ ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਤੁਹਾਡੇ ਘਰ ਵਾਲਿਆਂ ਨੇ ਤੁਹਾਨੂੰ ਕੱਢਿਆ ਕਾਹਤੋਂ ਐ? ਮੈਨੂੰ ਸੱਚ ਸੱਚ ਦੱਸ ਦਿਓ, ਨਹੀਂ ਪੁਲਿਸ ਨੂੰ ਬੁਲਾਉਣ ਲੱਗੇ ਨੇ, ਮੈਂ ਇੱਕ ਮਿੰਟ ਵੀ ਨਹੀਂ ਲਾਉਣਾ ਇੱਥੇ।
ਮੈਂ ਨਾ ਵਿਆਹ ਤੋਂ ਪਹਿਲਾਂ ਹੀ ਜਦੋਂ ਕਾਲਜ ਪੜ੍ਹਦੀ ਸੀ, ਮੇਰੀਆਂ ਸਹੇਲੀਆਂ ਨੇ ਮੈਨੂੰ ਇਹਦੇ ਤੇ ਲਾਤਾ, ਪਰ ਮੈਂ ਉਹਨਾਂ ਨੂੰ ਰੋਕਦੀ ਸੀ ਉਦੋਂ। ਉਹ ਮੈਨੂੰ ਕਹਿੰਦੀ ਇਹ ਤਾਂ ਚੀਜ਼ ਹੀ ਬਹੁਤ ਵਧੀਆ ਗੀ, ਤੂੰ ਲਾ ਕੇ ਦੇਖ ਇੱਕ ਵਾਰੀ। ਬਸ ਇਹੋ ਜਿਹੀ ਕਦੇ ਕਦੇ ਲਾਉਣ ਲੱਗੀ ਤੇ ਮੈਨੂੰ ਆਦਤ ਪੈ ਗਈ। ਮੈਂ ਤਾਂ ਬਹੁਤ ਗਰੀਬ ਘਰ ਦੀ ਕੁੜੀ ਆ। ਮੇਰੀ ਮਾਂ ਵਿਚਾਰੀ ਰੰਡੀ ਤੀਵੀਂ, ਉਹਨੇ ਮੈਨੂੰ ਬਹੁਤ ਔਖਾ ਪਾਲਿਆ, ਪੜ੍ਹਾਇਆ ਲਿਖਾਇਆ। ਤਾਂ ਹੁਣ ਮੇਰੀ ਸਹੇਲੀ ਆ ਗਈ ਸੀ ਇੱਕ ਦਿਨ ਮੇਰੇ ਕੋਲੇ, ਤੇ ਉਹ ਮੈਨੂੰ ਚਿੱਟਾ ਲਵਾਉਂਦੀ ਰਹੀ, ਉਹਦੇ ਮਗਰ ਪੁਲਿਸ ਲੱਗੀ ਹੋਈ ਸੀ ਤੇ ਮੈਨੂੰ ਪਤਾ ਵੀ ਸੀ। ਮੈਂ ਆਪਦੇ ਲਾਲਚ ਦੀ ਮਾਰੀ ਨੇ ਉਹਨੂੰ ਘਰੇ ਰੱਖ ਲਿਆ। ਇੱਕ ਦਿਨ ਉਹਦੀ ਗਰੁੱਪ 'ਚ ਵੀਡੀਓ ਆ ਗਈ ਤੇ ਮੇਰੇ ਘਰ ਵਾਲੇ ਨੇ ਦੇਖ ਲਿਆ, ਸਾਨੂੰ ਰੰਗੇ ਹੱਥੀਂ ਫੜ ਲਿਆ ਤੇ ਮੈਨੂੰ ਘਰੋਂ ਕੱਢਤਾ। ਮੈਂ ਸੱਚੀ ਛੱਡਣਾ ਚਾਹੁੰਦੀ ਹਾਂ, ਪਰ ਮੇਰੇ ਤੋਂ ਛੱਡ ਨਹੀਂ ਹੁੰਦਾ।
ਹੁਣ ਤੁਹਾਨੂੰ ਮੈਂ ਕੀ ਆਖਾਂ, ਇਹ ਤਾਂ ਇਕੱਲੀ ਤੁਹਾਡੀ ਕਹਾਣੀ ਹੈ, ਪਰ ਇਹ ਪੰਜਾਬ ਦੇ ਵਿੱਚ ਪਤਾ ਨਹੀਂ ਤੁਹਾਡੇ ਵਰਗੀਆਂ ਹੋਰ ਕਿੰਨੀਆਂ ਕੁ ਕਿਸੇ ਦੀਆਂ ਧੀਆਂ, ਕਿਸੇ ਦੀਆਂ ਭੈਣਾਂ ਇਹ ਚਿੱਟੇ ਦੀ ਗੇੜ ਦੇ ਵਿੱਚ ਆਈਆਂ ਹੋਈਆਂ ਨੇ, ਜਿਹੜੀਆਂ ਨਿਕਲਣੀਆਂ ਤਾਂ ਚਾਹੁੰਦੀਆਂ ਨੇ ਪਰ ਨਿਕਲ ਨਹੀਂ ਸਕਦੀਆਂ। ਕੀ ਕਰੀਏ, ਸਰਕਾਰਾਂ ਹੀ ਇੰਨੀਆਂ ਮਾੜੀਆਂ ਹੋ ਗਈਆਂ ਨੇ ਜਿਹੜਾ ਚਿੱਟੇ ਵਾਲਿਆਂ ਦਾ ਸਾਥ ਦਿੰਦੀਆਂ ਨੇ।
ਨਹੀਂ, ਪਰ ਮੈਂ ਸੱਚੀ ਛੱਡਣਾ ਚਾਹੁੰਦੀ ਹਾਂ। ਇੱਕ ਮਨ ਬਣਾ ਲੈਂਦੀ ਹਾਂ, ਪਰ ਜਦੋਂ ਤੋੜ ਲੱਗਦੀ ਆ ਫਿਰ ਰਿਹਾ ਨਹੀਂ ਜਾਂਦਾ।
ਇਹ ਤਾਂ ਸਭ ਮਨ ਤੁਹਾਨੂੰ ਸਮਝਾਉਣਾ ਪਊਗਾ। ਜੇ ਤੁਸੀਂ ਆਖੋਗੇ ਵੀ ਤੁਸੀਂ ਕੋਈ ਸੈਂਟਰਾਂ 'ਚ ਜਾ ਕੇ ਨਸ਼ਾ ਛੱਡ ਦਿਓਗੇ, ਤਾਂ ਇਹ ਤਾਂ ਤੁਹਾਡੇ ਮਨ ਦਾ ਵਹਿਮ ਹੈਗਾ। ਉੱਥੇ ਸਮਾਂ ਦੀ ਨਸ਼ਾ ਛਡਾਉਂਦੇ ਨਹੀਂ, ਉਹ ਸੈਂਟਰਾਂ ਦੇ ਵਿੱਚ ਤਾਂ ਨਸ਼ਾ ਜ਼ਿਆਦਾ ਦੇ ਦਿੰਦੇ ਨੇ। ਕਿਉਂ? ਪਹਿਲਾਂ ਉਹਨਾਂ ਨੂੰ ਉਹੀ ਜਿਹੀਆਂ ਗੋਲੀਆਂ ਦਿੰਦੇ ਨੇ ਜਿਨ੍ਹਾਂ ਨਾਲ ਉਹਨਾਂ ਨੂੰ ਐਂ ਲੱਗਦਾ ਪਤਾ ਨਹੀਂ ਇਹ ਗੋਲੀ ਖਾ ਕੇ ਇਹ ਚਿੱਟਾ ਛੱਡਤਾ, ਪਰ ਉਹ ਜਿਹੜੀਆਂ ਗੋਲੀਆਂ ਦਿੰਦੇ ਨੇ ਉਹਨਾਂ ਦੀ ਡੋਜ਼ ਤਾਂ ਚਿੱਟੇ ਤੋਂ ਵੀ ਭੈੜੀ ਹੁੰਦੀ ਹੈ। ਫਿਰ ਉਹਨਾਂ ਤੇ ਲੱਗ ਜਾਂਦੇ ਨੇ, ਉਹ ਛੱਡਣੇ ਔਖੀਆਂ ਹੋ ਜਾਂਦੇ ਨੇ। ਪਰ ਤੁਸੀਂ ਫਿਕਰ ਨਾ ਕਰੋ, ਕੋਈ ਨਾ, ਮੈਂ ਕਰਦਾ ਕਿਸੇ ਚੰਗੇ ਡਾਕਟਰ ਨਾਲ ਗੱਲ, ਤੁਹਾਡਾ ਆਪਾਂ ਨਸ਼ਾ ਛੇਤੀ ਛੁਡਾ ਦਿਆਂਗੇ। ਪਰ ਪਹਿਲਾਂ ਤਾਂ ਮੈਨੂੰ ਐਂ ਦੱਸੋ ਤੁਸੀਂ, ਤੁਹਾਡਾ ਪਿੰਡ ਕਿਹੜਾ ਹੈਗਾ?
ਮੈਂ ਤਾਂ ਸੰਗਰੂਰ ਰਹਿੰਦੀ ਹਾਂ, ਸੰਗਰੂਰ ਆ ਮੇਰੇ ਸਹੁਰੇ।
ਘਰ ਵਾਲਾ ਕੀ ਕੰਮ ਕਰਦਾ ਤੁਹਾਡੇ?
ਉਹ ਬੈਂਕ 'ਚ ਲੱਗੇ ਹੋਏ ਨੇ।
ਚੱਲ ਕੋਈ ਨਾ, ਤੁਸੀਂ ਫਿਕਰ ਨਾ ਕਰੋ। ਪਹਿਲਾਂ ਤਾਂ ਮੈਂ ਕਿਸੇ ਡਾਕਟਰ ਨਾਲ ਗੱਲ ਕਰਦਾ, ਫਿਰ ਆਪਾਂ ਤੁਹਾਡੇ ਘਰ ਵਾਲੇ ਨਾਲ ਵੀ ਗੱਲ ਕਰ ਲਾਂਗੇ, ਠੀਕ ਹੈ? ਤੁਸੀਂ ਪਹਿਲਾਂ ਤਾਂ ਚਾਹ ਪੀਓ, ਪੀ ਲਓ, ਪੀ ਲਓ ਤੁਸੀਂ ਚਾਹ। ਚਲੋ ਮੈਂ ਕਰਦਾ ਕੋਈ ਹੱਲ, ਤੁਸੀਂ ਇੱਥੇ ਹੀ ਰਹੋ, ਹੁਣ ਇੱਥੋਂ ਜਾਣ ਦੀ ਕੋਸ਼ਿਸ਼ ਨਾ ਕਰਿਓ, ਠੀਕ ਹੈ?
ਤੁਸੀਂ ਪਲੀਜ਼ ਅਲਮਾਰੀ ਨੂੰ ਲੋਕ ਲਾ ਕੇ ਚਾਬੀ ਨਾਲ ਲੈ ਜਾਓ।
ਕੋਈ ਨਾ, ਅਲਮਾਰੀ ਦੇ ਵਿੱਚ ਕੁਝ ਨਹੀਂ ਇਹੋ ਜਿਹਾ ਹੈਗਾ ਜਿਹੜਾ ਤੁਸੀਂ ਚੱਕ ਕੇ ਭੱਜ ਜਾਓਗੇ।
ਤੁਹਾਡੇ
ਵੈਸੇ ਵੀ ਅਸੀਂ ਆਪਣੀਆਂ ਕੀਮਤੀ ਚੀਜ਼ਾਂ ਘਰ 'ਚ ਨਹੀਂ ਰੱਖਦੇ, ਆਪਦੇ ਬੈਂਕ ਦੇ ਲੋਕਰ 'ਚ ਹੀ ਰੱਖੀ ਦੇ ਨੇ।
ਨਹੀਂ,
ਮੈਂ ਤਾਂ ਤੁਹਾਨੂੰ ਹਜੇ ਵੀ ਕਹਿਣਾ ਹੈਗਾ, ਤੁਸੀਂ ਆਪਦੇ ਆਪ ਨੂੰ ਇੱਕ ਵਾਰੀ ਸੋਚ ਕੇ ਦੇਖੋ ਵੀ ਤੁਹਾਡੇ ਆਹ ਚਿੱਟੇ ਦਾ ਕਰਕੇ ਤੁਹਾਡਾ ਘਰ ਤਾਂ ਨਾਲ ਖਰਾਬ ਹੁੰਦਾ ਹੀ ਹੁੰਦਾ ਹੈਗਾ, ਨਾਲ ਤੁਹਾਡੀ ਜਿਹੜੀ ਤੁਸੀਂ ਮਾਂ ਕਹਿੰਦੇ ਹੋ ਉਹਦੀ ਕਿੰਨੀ ਆਤਮਾ ਦੁਖੀ ਹੁੰਦੀ ਹੋ, ਤੇ ਜਿਹੜੇ ਤੁਹਾਡੇ ਘਰ ਵਾਲੇ ਦੀ ਜ਼ਿੰਦਗੀ ਖਰਾਬ ਹੋਣੀ ਹੈ ਉਹ ਵੱਖ ਹੈ। ਅੱਜ ਤੁਸੀਂ ਤਾਂ ਮਾੜੇ ਜਿਹੇ ਨਾਲ ਉੱਥੇ ਗੱਡੀ ਥੱਲੇ ਆ ਕੇ ਮਰ ਜਾਂਦੇ, ਮਗਰੋਂ ਤੁਹਾਡੇ ਪਿੱਛੇ ਦੋ ਪਰਿਵਾਰਾਂ ਨੇ ਖਰਾਬ ਹੋ ਜਾਣਾ ਸੀ। ਹਜੇ ਵੀ ਤੁਹਾਡੇ ਕੋਲ ਟਾਈਮ ਹੈਗਾ, ਆਪਦੇ ਆਪ ਨੂੰ ਸੁਧਾਰ ਲਓ। ਤੁਸੀਂ ਚਾਹ ਪੀਓ, ਮੈਂ ਕਰਦਾ ਕਿਸੇ ਡਾਕਟਰ ਨਾਲ ਗੱਲ, ਠੀਕ ਹੈ? ਹੁਣ ਇੱਥੋਂ ਜਾਣ ਦੀ ਕੋਸ਼ਿਸ਼ ਨਾ ਕਰਿਓ, ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੂਹਰੇ।
ਕੋਈ ਨਾ।
ਮੈਂ ਕਿਹੋ ਜਿਹੀ ਬਣ ਗਈ। ਕਦੇ ਚੋਰੀ ਨਹੀਂ ਸੀ ਕਰੀ ਅੱਜ ਤੱਕ, ਪਰ ਹਰ ਇੱਕ ਦੀਆਂ ਨਜ਼ਰਾਂ 'ਚ ਗਿਰ ਜਾਂਦੀ ਹਾਂ। ਚਿੱਟੇ ਦੀ ਤੋੜ ਹੈਗੀ ਐ ਇਹੋ ਜਿਹੀ ਤਾਂ।
ਮਾਤਾ, ਇੱਥੇ ਆਪਾਂ ਪਾਰਕ 'ਚ ਨਾ ਦੇਖ ਲਈਏ?
ਹਾਂ, ਇੱਥੇ ਹੀ ਪਤਾ ਕਰ ਲੈਨੇ ਆ ਕੀ ਇੱਥੇ ਬੈਠੀ ਬੁੱਠੀ ਹੋਵੇ ਕਿਤੇ।
ਹਾਂ, ਦੇਖਦੇ ਹਾਂ। ਇੱਧਰ ਆ ਜਾ ਮਾਤਾ, ਇੱਧਰ ਵੀ ਦੇਖ ਕੇ ਆਉਣੇ ਆਪਾਂ। ਚਲੀ ਪਤਾ ਨਹੀਂ ਕਿੱਥੇ ਗਈ। ਆਪਾਂ ਐਂ ਕਰਦੇ ਆ, ਉੱਥੇ ਰੇਲਵੇ ਸਟੇਸ਼ਨ ਤੇ ਚੱਲਦੇ ਹਾਂ।
ਹੋਰ ਕਿੱਥੇ ਲੱਭੀਏ? ਮੈਨੂੰ ਤਾਂ ਬਾਹਲਾ ਫਿਕਰ ਹੋਇਆ ਪਿਆ, ਪਤਾ ਨਹੀਂ ਟੁਕੜੀ ਕਿੱਥੇ ਜਾ ਕੇ ਬਹਿ ਗਈ। ਰੋਟੀ ਰੂਟੀ ਖਾਧੀ ਸੀ ਕਿ ਨਹੀਂ ਖਾਧੀ ਸੀ?
ਉੱਥੇ ਹੀ ਦੇਖ ਕੇ ਆਉਣਾ ਮਾਤਾ, ਰੇਲਵੇ ਸਟੇਸ਼ਨ ਤੇ ਆਪਾਂ।
ਹਾਂ, ਰੇਲਵੇ ਸਟੇਸ਼ਨ ਤੇ।
ਬਹਿ ਜਾਓ ਮਾਤਾ। ਉੱਧਰ ਹੀ ਦੇਖ ਕੇ ਆਉਣੇ ਆਪਾਂ।
ਹਾਂ, ਬਾਏ।
ਹੁਣ ਆਪਾਂ ਨੇ ਸਾਰਾ ਏਰੀਆ ਦਾ ਸਾਣ ਲਿਆ ਉੱਧਰ, ਆਪਾਂ ਸਟੇਸ਼ਨ ਵੀ ਦੇਖਿਆ, ਉੱਧਰ ਪਾਰਕ 'ਚ ਵੀ ਦੇਖਿਆ। ਮੈਂ ਕਹਿਣਾ ਆਪਾਂ FIR ਕਰਾ ਦਿੰਨੇ ਆਪਾਂ।
ਜੇ ਕਿਤੇ ਕੋਈ ਜੇ ਕਿਤੇ ਕੋਈ ਗੱਡੀ ਗੁੱਡੀ ਤੇ ਚੜ ਗਈ ਹੋਈ ਤਾਂ ਕਿੱਥੋਂ ਭਾਲਦੇ ਫਿਰਾਂਗੇ ਆਪਾਂ ਉਹਨੂੰ?
ਨਹੀਂ ਮਾਤਾ, ਹੁਣ ਆਪਾਂ ਨੂੰ ਇਹੀ ਕਰਨਾ ਪਊ, ਪੁਲਿਸ ਕੰਪਲੇਂਟ ਕਰਾਉਣੀ ਪਊ ਤਾਂ।
ਚੱਲ ਪੁੱਤ, ਥਾਣੇ ਚੱਲਦੇ ਆਂ।
ਹੋਰ ਮਾਤਾ।
ਸ਼ਾਇਦ ਉਹੀ ਲੱਭ ਦੇਣ, ਪਰ ਆਪਾਂ ਕਹਾਂਗੇ ਕੀ?
ਮਾਤਾ, ਹੁਣ ਥਾਣੇ ਜਾ ਕੇ ਆਪਾਂ ਨੂੰ ਆਪਾਂ ਕੀ ਕਹਾਂਗੇ? ਆਪਾਂ ਐਂ ਕਹਾਂਗੇ ਨਾ ਵੀ ਸਾਡੀ ਕੁੜੀ ਗੁੰਮ ਗਈ।
ਪਰ ਮੈਨੂੰ ਐਂ ਡਰ ਲੱਗਦਾ ਹੈ ਵੀ ਕਿਤੇ ਉਹ ਉਲਟੀ ਨਾ ਪਾ ਲੈਣ।
ਮੇਰੇ ਤਾਂ ਕੀ ਉਲਟੀ ਪਊ ਮਾਂ, ਦੇਖੀ ਜਾਊ ਫਿਰ, ਬਾਕੀ ਸਾਂਭ ਲਾਂਗੇ ਫਿਰ ਆਪਾਂ।
ਆਪਾਂ ਐਵੇਂ ਕਹਿ ਦਾਂਗੇ ਨਾ ਵੀ ਭਾਈ ਅਸੀਂ ਤਾਂ ਸਮਝਾਉਂਦੇ ਸੀ, ਸਾਡੀ ਸੁਣਦੀ ਨਹੀਂ ਸੀ। ਜਦੋਂ ਬੱਸੋਂ ਬਾਹਰ ਕੰਮ ਹੋ ਗਿਆ ਤਾਂ ਝਿੜਕ ਵੀ ਤਾਂ ਸਕਦੇ ਹੀ ਆ, ਘਰ ਪਰਿਵਾਰ ਵਾਲੇ ਆ ਆਖਰ।
ਹਾਂ ਮਾਂ। ਚੱਲ ਮਾਤਾ, ਹੁਣ ਆਪਾਂ ਫਿਰ ਜਾ ਕੇ ਕੰਪਲੀਟ ਹੀ ਕਰਦੇ।
ਚੱਲ।
ਬਹਿ ਜਾਓ ਮਾਤਾ। ਦੇਖ ਲਾ ਮਾਤਾ, ਹੁਣ ਤਾਂ ਆਪਾਂ ਸਾਰੇ ਕਿਤੇ ਲੱਭੇ ਆਏ।
ਬੇ ਪੁੱਤ, ਲੱਭ ਤਾਂ ਆਏ, ਇਹ ਮਾਂ ਦਾ ਮਨ ਹੈ, ਕਿੱਥੇ ਖੜਦਾ ਹੈ। ਤੇਰੀ ਗੱਲ ਵੀ ਸਹੀ ਹੈ, ਬਥੇਰਾ ਸਮਝਾਇਆ ਸੀ ਉਹਨੂੰ, ਨਾ ਸਮਝੀ।
ਮਾਤਾ, ਹੁਣ ਆਪਣੇ ਪੁਲਿਸ ਵਾਲੇ ਨੂੰ ਦੱਸਤਾ, ਠੀਕ ਆ, ਆਪਣੇ ਕੰਪਲੀਟ ਵੀ ਕਰਾਤੀ। ਹੁਣ ਬਾਕੀ ਤਾਂ ਉਹਨਾਂ ਦੇ ਹੱਥ ਵੱਸ ਆ, ਦੇਖਦੇ ਆ ਕੀ ਬਣਦਾ ਮਾਤਾ।
ਤੇਰੀ ਗੱਲ ਤਾਂ ਸਹੀ ਹੈ ਪੁੱਤ, ਪਤਾ ਨਹੀਂ ਭੁੱਖੀ ਭਾਣੀ ਕਿੱਥੇ ਤੁਰੀ ਫਿਰਦੀ ਹੋਣੀ ਹੈ। ਚੰਗਾ ਭਲਾ ਘਰੇ ਛੱਡ ਕੇ ਗਈ ਸੀ, ਸਮਝੀ ਤਾਂ ਕੋਈ ਨਾ ਨਾ।
ਚੱਲ ਮਾਂ, ਵਾਹਿਗੁਰੂ ਨੂੰ ਪਤਾ ਕਿੱਥੇ ਹੋਊਗੀ, ਕਿਸ ਹਾਲ 'ਚ ਹੋਊਗੀ, ਆਪਾਂ ਨੂੰ ਤਾਂ ਹੁਣ ਕੀ ਪਤਾ। ਬਾਕੀ ਵਾਹਿਗੁਰੂ ਜੋ ਵੀ ਕਰਦਾ ਚੰਗਾ ਹੀ ਕਰਦਾ। ਆਪਾਂ ਨੂੰ ਲੈ ਲੱਭਾਂਗੇ, ਆਪਾਂ ਰੀਤ ਨੂੰ ਲੱਭ ਲਾਂਗੇ, ਕੋਈ ਚੱਕਰ ਨਹੀਂ।
ਜੇ ਉਹ ਮਿਲ ਜੇ ਨਾ ਪੁੱਤ, ਫਿਰ ਤਾਂ ਪ੍ਰਮਾਤਮਾ ਅੱਗੇ ਇੱਕੋ ਹੀ ਅਰਦਾਸ ਹੈ, ਜਦੋਂ ਹੀ ਉਹ ਘਰੇ ਆ ਗਈ ਨਾ, ਆਪਾਂ ਉਹਨੂੰ ਕਿਤੇ ਚੰਗੇ ਡਾਕਟਰ ਨੂੰ ਦਿਖਾ ਕੇ ਦਾਖਲ ਕਰਵਾ ਦਾਂਗੇ।
ਹਾਂ ਮਾਤਾ, ਆਪਾਂ ਉਹਦੇ ਰਿਪੋਰਟਾਂ ਰਿਪੋਰਟਾਂ ਕਰਾ ਲਾਂਗੇ, ਫਿਰ ਆਪਾਂ ਉਹਨੂੰ ਦਵਾਈ ਵਗੈਰਾ ਦਵਾ ਦਾਂਗੇ।
ਚੱਲ ਜਿਉਂਦਾ ਰਹਿ ਪੁੱਤ, ਤੂੰ ਇੰਨਾ ਸੋਚਦਾ ਤਾਂ ਹੈਗਾ ਹੈ। ਨਹੀਂ ਜਿਹੜੇ ਰਾਹ ਤੇ ਉਹ ਤੁਰੀ ਐ, ਕੌਣ ਬੰਦਾ ਆਪਦੇ ਘਰੇ ਰੱਖਦਾ ਹੈ? ਤੇਰੀ ਸਿਆਣਪ ਹੈ ਪੁੱਤ, ਜਿਉਂਦਾ ਵਸਦਾ ਰਹਿ। ਮੈਂ
ਹੁਣ ਮਾਤਾ ਐਂ ਆ, ਮੈਂ ਤਾਂ ਉਹਨੂੰ ਪਿਆਰ ਕਰਦਾ ਨਾ, ਪਿਆਰ ਤਾਂ ਉਹਨੂੰ ਮੈਂ ਬਹੁਤ ਕਰਦਾ, ਬਸ ਗੱਲ ਕਰ ਵੀ ਹੁਣ ਉਹਦੀ ਗਲਤੀ ਉਹ ਐਡੀ ਤੇ ਹੁਣ ਮੈਨੂੰ ਵੀ ਕੁਛ ਸੁਝਿਆ ਨਹੀਂ ਮਾਤਾ।
ਤੇ ਤੇਰੀ ਗੱਲ ਜਮਾਂ ਸਹੀ ਹੈ ਪੁੱਤ, ਤੈਨੂੰ ਥੋੜੀ ਝੂਠਾ ਬਣਾਉਣੀ ਹੈ ਮੈਂ, ਉਹਦੇ ਕਰਮਾਂ 'ਚ ਘਾਟ ਹੈ। ਚੱਲ ਪੁੱਤ, ਤੜਕੇ ਦਾ ਭੁੱਖਾ ਹੋਵੇਂਗਾ, ਮੈਂ ਦੋ ਰੋਟੀਆਂ ਲਾ ਲਿਆਉਣੀ ਹੈ ਤੇਰੇ ਵਾਸਤੇ।
ਚੱਲ ਮਾਤਾ, ਬਣਾ ਨਾਲ ਤੂੰ ਖਾ ਲਈ।